ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਦੋਸਤੋ, ਰੌਣੇ ਭਾਉਣੇ ਖੇਡ ਰਹੇ ਆ, ਧੁੱਪ ਦਾ ਆਨੰਦ ਮਾਣ ਰਹੇ ਆ ਇਹ। ਉਹਨਾਂ ਨੇ ਦੁੱਧ ਚੁੰਘਿਆ, ਕਿਹੜਾ ਮਸਤ ਆ ਇਹ। ਦੋ ਇੱਧਰ ਫਿਰਦੇ ਆ, ਇਹ ਵੀ ਆ ਲੱਤਾਂ ਕਰਦੇ ਫਿਰਦੇ ਆ, ਐ ਪੂਰਾ ਆਨੰਦ ਲੈ ਰਹੇ ਆ ਇਹ ਧੁੱਪ ਦਾ। ਧੁੱਪ ਨਿਕਲੀ ਅੱਜ। ਤੇ ਦੋਸਤੋ, ਇਹਨਾਂ ਨੂੰ ਕੱਢਾਂਗੇ ਥੋੜ੍ਹੇ ਟਾਈਮ ਤੱਕ ਸਾਰੇ ਮਾਲ ਨੂੰ ਬਾਹਰ, ਧੁੱਪ ਲਵਾਵਾਂਗੇ। ਧੁੱਪ 'ਚ ਕੇਰਾਂ ਮਸਤ ਹੋ ਜਾਂਦੇ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਵੇਖਾ, ਇੱਕ ਇਹਦੇ ਵਿੱਚ ਵੜ ਗਈ ਹੈ ਪਿੰਜਰੇ ਦੇ। ਆਹ ਕਿਵੇਂ ਆਨੰਦ ਲੈ ਰਹੇ ਆ, ਭੱਜ ਨੱਸ ਕਰ ਰਹੇ ਆ ਆਪਦੀ, ਜਿਹੜਾ ਦੁੱਧ ਦਾ ਹਾਜ਼ਮ ਕਰ ਰਹੇ ਆ। ਵੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।